UnderstandingGurbani ਦੇ ਸਤਵੰਜਵੇਂ ਭਾਗ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਹਮ ਆਦਮੀ ਹਾਂ ਇਕਦਮੀ ਮੋਹਲਤ ਮੋਤ ਨਾ ਜਾਣਾ। ਅਸੀਂ ਆਦਮੀ ਸਿਰਫ ਇੱਕ ਦਮ ਦੇ ਹੀ ਮਾਲਕ ਹਾਂ। ਜੇ ਸਾਹ ਆ ਗਿਆ ਤਾਂ ਆਦਮੀ ਤੇ ਜੇ ਸਾਹ ਨਾ ਆਇਆ ਤਾਂ ਮੁਰਦਾ। ਇਸ ਲਈ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੀ ਸਪਿਰਚੁਅਲ ਜਰਨੀ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਤੇ ਤੁਰਦਿਆਂ ਹੋਇਆਂ ਗੁਰਮਤਿ ਅਨੁਸਾਰ ਹੀ ਗੁਜ਼ਾਰੇ। ਫਿਰ ਭਾਵੇਂ ਉਹ ਜਨਮ ਸੰਸਕਾਰ ਹੋਵੇ, ਆਨੰਦ ਸੰਸਕਾਰ ਹੋਵੇ, ਅੰਮ੍ਰਿਤ ਸੰਸਕਾਰ ਹੋਵੇ ਤੇ ਭਾਵੇਂ ਮ੍ਰਿਤਕ ਸੰਸਕਾਰ ਹੋਵੇ, ਸਾਡਾ ਵੇਖਣ ਦਾ ਨਜ਼ਰੀਆ ਗੁਰਮਤਿ ਅਨੁਸਾਰ ਹੀ ਹੋਣਾ ਚਾਹੀਦਾ ਹੈ। ਪਿਛਲੇ ਸਵਾਲ ਦੇ ਵਿੱਚ ਪੁੱਛਿਆ ਗਿਆ ਸੀ ਕਿ ਸਾਡੇ ਕੰਡੋਲੈਂਸ ਮੈਸੇਜ ਕਿਹੋ ਜਿਹੇ ਹੋਣ। ਜਿਵੇਂ ਕਿਸੇ ਦੋਸਤੀ, ਮਿੱਤਰੀ ਜਾਂ ਰਿਸ਼ਤੇਦਾਰੀ ਦੇ ਵਿੱਚ ਕੋਈ ਅਕਾਲ ਚਲਾਣਾ ਕਰ ਜਾਏ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਐਸੇ ਸਮੇਂ ਤੇ ਪਰਿਵਾਰ ਦੇ ਨਾਲ ਖੜ੍ਹੇ ਹੋਈਏ ਅਤੇ ਆਪਣੀ ਸੰਵੇਦਨਾ ਪ੍ਰਗਟ ਕਰੀਏ, ਪਰ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ। ਇਸ ਬਾਰੇ ਜਾਣਾਂਗੇ ਹੋਰ ਡੈਪਥ ਵਿੱਚ, ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ। ਬਾਬਾ ਅਮਰਦਾਸ ਜੀ ਦੀ ਇੱਕ ਪ੍ਰਚਲਿਤ ਸਾਖੀ ਵਿੱਚ ਦੱਸਿਆ ਜਾਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੀ ਅਣਥੱਕ ਸੇਵਾ ਦੇ ਬਦਲੇ ਬਾਰਾਂ ਵਰ ਦਿੱਤੇ, ਜਿਵੇਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਪਰ ਰਾਗੀ ਅਤੇ ਕਥਾਵਾਚਕ ਇਸ ਸਾਖੀ ਨੂੰ ਸੁਣਾਉਂਦਿਆਂ ਅਜਿਹੀਆਂ ਗੱਲਾਂ ਵੀ ਸੁਣਾ ਜਾਂਦੇ ਹਨ ਜੋ ਗੁਰਬਾਣੀ ਅੰਡਰਸਟੈਂਡਿੰਗ ਦੇ ਨਾਲ ਮੇਲ ਨਹੀਂ ਖਾਂਦੀਆਂ। ਅੱਜ ਤੁਸੀਂ ਪਾਰਖੂ ਦ੍ਰਿਸ਼ਟੀ ਅਤੇ ਹੰਸ ਬਿਰਤੀ ਦੇ ਨਾਲ ਇਹਨਾਂ ਗੱਲਾਂ ਨੂੰ ਸਾਖੀ ਦੇ ਵਿੱਚੋਂ ਲੱਭ ਕੇ ਸਾਂਝੀਆਂ ਕਰਨਾ ਹੈ। ਵਾਪਸ ਆਈਏ ਸ਼ਰਧਾਂਜਲੀ ਸੰਦੇਸ਼ ਵੱਲ। ਅੱਜ ਸੋਸ਼ਲ ਮੀਡੀਆ ਦਾ ਸਮਾਂ ਹੈ। ਹਰ ਕੋਈ WhatsApp ਜਾਂ Facebook ਆਦਿ ਰਾਹੀਂ ਆਪਣੇ ਦੁੱਖ ਦਾ ਪ੍ਰਗਟਾਵਾ ਕਰਦਾ ਹੈ। ਕੋਈ rest in peace, R I P ਆਖਦਾ ਹੈ, ਕੋਈ sorry to hear the loss, ਕੋਈ ਡੂੰਘੇ ਦੁੱਖ ਜਾਂ ਕੋਈ ਬਹੁਤ ਅਫਸੋਸ ਜ਼ਾਹਰ ਕਰਦਾ ਹੈ। ਜ਼ਾਹਰ ਹੈ ਇਹ ਸਭ ਅਸੀਂ ਆਪਣੇ ਗੁਆਂਢੀ ਸੱਭਿਆਚਾਰ ਜਾਂ ਗੁਆਂਢੀ ਮੱਤਾਂ ਤੋਂ ਲੈ ਰਹੇ ਹਾਂ। ਸਾਨੂੰ ਗੁਰਮਤਿ ਕੀ ਸਿਖਾਉਂਦੀ ਹੈ? ਆਪ ਜੀ ਨੂੰ ਯਾਦ ਹੋਵੇਗਾ ਕਿ UnderstandingGurbani ਦੇ ਸਤਾਰ੍ਹਵੇਂ ਐਪੀਸੋਡ ਦੇ ਵਿੱਚ ਅਸੀਂ ਗੁਰੂ ਅਮਰਦਾਸ ਜੀ ਦੀ ਸਿੱਖਾਂ ਦੇ ਲਈ ਵਸੀਅਤ ਬਾਰੇ ਜਾਣਿਆ ਸੀ, ਜਿਸ ਵਿੱਚ ਗੁਰੂ ਸਾਹਿਬ ਨੇ ਸਾਰੇ ਪਰਿਵਾਰ ਅਤੇ ਸੰਗਤ ਨੂੰ ਸੱਦ ਕੇ ਕਿਹਾ, ਮਤ ਮੈਂ ਪਿੱਛੈ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਅਤੇ ਇਹ ਵੀ ਹੁਕਮ ਕੀਤਾ। ਇਹ ਹੁਕਮ ਜੋ ਗੁਰੂ ਅਮਰਦਾਸ ਜੀ ਦੇ ਪੜਪੋਤੇ ਬਾਬਾ ਸੁੰਦਰ ਜੀ ਵੱਲੋਂ ਸੱਦ ਬਾਣੀ ਦੇ ਵਿੱਚ ਦਰਜ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਤੇਈ ਉੱਤੇ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰੋ ਨਿਰਬਾਣ ਜੀਓ। ਮੇਰੇ ਪਿੱਛੋਂ ਅਕਾਲ ਪੁਰਖ ਦੀ ਉਸਤਤ ਦਾ ਕੀਰਤਨ ਹੋਵੇ। ਰੋਣਾ ਵਿਰਲਾਪ ਕਰਨਾ ਗੁਰੂ ਜੀ ਨੂੰ ਬਿਲਕੁਲ ਨਹੀਂ ਭਾਉਂਦਾ।
ਗੁਰੂ ਨਾਨਕ ਸਾਹਿਬ ਜੀ ਦੀ ਵਡਹੰਸ ਰਾਗ ਵਿੱਚ ਦਰਜ ਬਾਣੀ ਅਲਾਣੀਆਂ, ਜੋ ਕਿ ਅੰਕ ਪੰਜ ਸੌ ਅਠੱਤਰ ਤੇ ਦਰਜ ਹੈ। ਨਾਰਮਲੀ ਇਹ ਬਾਣੀ ਅੰਤਮ ਸੰਸਕਾਰ ਕਰਨ ਪਿੱਛੋਂ ਗੁਰੂ ਘਰ ਪਹੁੰਚਣ ਤੇ ਪੜ੍ਹੀ ਜਾਂਦੀ ਹੈ ਤਾਂ ਕਿ ਜੋ ਪਰਿਵਾਰ ਹੈ ਉਹ ਸਤਿਗੁਰ ਦੇ ਭਾਣੇ ਦੇ ਵਿੱਚ ਆ ਸਕੇ। ਇਸ ਅਲਾਣੀਆਂ ਬਾਣੀ ਦੀ ਵਿਆਖਿਆ ਕਰਦਿਆਂ ਪ੍ਰੋਫੈਸਰ ਸਾਹਿਬ ਸਿੰਘ ਗੁਰੂ ਗ੍ਰੰਥ ਸਾਹਿਬ ਦਰਪਨ ਦੇ ਵਿੱਚ ਲਿਖਦੇ ਹਨ ਕਿ ਅਲਾਣੀਆਂ ਕਿਸੇ ਦੇ ਮਰਨ ਤੇ ਮ੍ਰਿਤਕ ਦੀ ਉਸਤਤ ਦੇ ਵਿੱਚ ਗਾਏ ਜਾਣ ਵਾਲੇ ਗੀਤ ਹੁੰਦੇ ਸਨ, ਜੋ ਭਾਈਚਾਰੇ ਦੀਆਂ ਬੀਬੀਆਂ ਮਿਲ ਕੇ ਗਾਉਂਦੀਆਂ ਸਨ। ਪਿੱਟਣਾ, ਸਿਆਪਾ ਕਰਨਾ ਵੀ ਉਸੇ ਤਾਲ ਦੇ ਵਿੱਚ ਹੀ ਕੀਤਾ ਜਾਂਦਾ ਸੀ। ਸਤਿਗੁਰ ਜੀ ਇਸ ਮੌਕੇ ਤੇ ਵੀ ਰੋਣ ਪਿੱਟਣ ਵੱਲੋਂ ਵਰਜ ਕੇ ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਅਤੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਦਾ ਉਪਦੇਸ਼ ਦਿੰਦੇ ਹਨ। ਇਹ ਗੁਰਮਤਿ ਹੈ ਅਤੇ ਗੁਰੂ ਸਾਹਿਬ ਵੀ ਆਪਣੇ ਸਿੱਖਾਂ ਕੋਲੋਂ ਇਹੀ ਚਾਹੁੰਦੇ ਹਨ। ਵਿਰਲਾਪ ਕਰਨਾ, ਸੋਗ ਮਨਾਉਣਾ, ਰੋਣਾ ਪਿੱਟਣਾ ਜਾਂ ਦੂਜੇ ਮਤਾਂ ਦੇ ਹੋਰ ਕਾਰਜਾਂ ਨੂੰ ਕਾਪੀ ਕਰਨਾ ਇਹ ਗੁਰਮਤਿ ਨਹੀਂ ਸਿਖਾਉਂਦੀ। ਉਹਨਾਂ ਦੇ ਵੱਖਰੇ ਸੰਸਕਾਰ ਹੋ ਸਕਦੇ ਹਨ, ਪਰ ਸਾਨੂੰ ਗੁਰੂ ਸਾਹਿਬ ਨੇ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ, ਰਜ਼ਾ ਨੂੰ ਮਿੱਠਾ ਕਰਕੇ ਮੰਨਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਇੱਕ ਸਿੱਖ ਨੂੰ ਸਿਖਾਇਆ ਹੈ, ਇਹੀ ਉਸ ਨੂੰ ਫਬਦਾ ਵੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੋਂ ਕੁਝ ਸਿੱਖੀਏ। ਗੁਰੂ ਸਾਹਿਬ ਕਹਿੰਦੇ ਹਨ ਕਿ ਪ੍ਰਾਣੀ ਨੂੰ ਆਪਣੇ ਆਪ ਨੂੰ ਰਜ਼ਾ ਵਿੱਚ ਤੁਰਨਾ ਸਿਖਾਉਣਾ ਚਾਹੀਦਾ ਹੈ। One must be ready for all situation. ਆਪ ਜੀ ਉਪਦੇਸ਼ ਕਰਦੇ ਹਨ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੇ ਮੈਂ ਸੱਚੀ ਮੁੱਚੀ ਸੱਚੇ ਵਾਹਿਗੁਰੂ ਦੇ ਨਾਲ ਜੁੜ ਜਾਵਾਂ ਤੇ ਫਿਰ ਘਬਰਾਹਟ ਰਹਿਣ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ, ਕਿਉਂਕਿ ਨਾ ਉਹ ਮਰੈ ਨਾ ਹੋਵੈ ਸੋਗ। ਗੁਰੂ ਸਾਹਿਬ ਇਸ ਗੱਲ ਨੂੰ ਕਈ ਵਾਰ ਦ੍ਰਿੜ ਕਰਾਉਂਦੇ ਹਨ, ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ। ਕਬੀਰ ਜੀ ਤਾਂ ਇਹ ਵੀ ਕਹਿੰਦੇ ਹਨ ਕਿ ਜੋ ਇਨਸਾਨ ਚੰਗੇ ਕੰਮ ਕਰਕੇ ਗਿਆ ਹੈ, ਆਪਣੀ ਜ਼ਿੰਦਗੀ ਨੂੰ ਗੁਰਮਤਿ ਅਨੁਸਾਰ ਹੀ ਨਿਭਾ ਕੇ ਗਿਆ ਹੈ, ਉਸ ਦੇ ਜਾਣ ਤੇ ਰੋਣਾ ਕਿਉਂ? ਉਹ ਤਾਂ ਜਿਸ ਕੰਮ ਲਈ ਆਇਆ ਸੀ ਉਹ ਪੂਰਾ ਕਰਕੇ ਗਿਆ ਹੈ। ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਏ। ਸੋ ਸਿੱਖ ਦੇ ਕੰਡੋਲੈਂਸ ਸੰਦੇਸ਼ਾਂ ਦੇ ਵਿੱਚ ਸੌਰੀ ਫॉर your Las ਜਾਂ ਰੈਸਟ ਇਨ ਪੀਸ ਦੀ ਬਜਾਏ ਭਾਣਾ ਮੰਨਣ, ਗੁਰਬਾਣੀ ਅਤੇ ਨਾਮ ਸਿਮਰਨ ਦੇ ਨਾਲ ਜੁੜਨ ਅਤੇ ਇਹ ਅਰਦਾਸ ਕਿ ਗੁਰੂ ਸਾਹਿਬ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਉਹਨਾਂ ਦੀਆਂ ਮਿੱਠੀਆਂ ਯਾਦਾਂ ਅਤੇ ਸਿੱਖਿਆਵਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ, ਅਜਿਹੇ ਸੰਦੇਸ਼ ਅਸੀਂ ਆਪਣੇ ਕੰਡੋਲੈਂਸ ਮੈਸੇਜ ਦੇ ਵਿੱਚ ਦੇ ਸਕਦੇ ਹਾਂ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.